Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਸਦਾ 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 ਨਮਸਕਾਰ ਹੈ। ਸੰਗਤ ਜੀ, ਸਾਡੇ ਵਿੱਚ ਇੰਨੀ ਸਮਰੱਥਾ ਨਹੀਂ ਹੈ ਕਿ ਆਪਾਂ ਆਪਣਾ ਸਮਾਜਿਕ ਜੀਵਨ ਜਿਉਂਦਿਆਂ ਕਦੀ ਕੁਛ ਮਾੜਾ ਚੰਗਾ ਨਾ ਕਰਦੇ ਹੋਈਏ, ਭਾਵ ਕਿਸੇ ਨੂੰ ਮਾੜਾ ਚੰਗਾ ਨਾ ਬੋਲਦੇ ਹੋਈਏ। ਸੰਗਤ ਜੀ, ਉਹ ਇੱਕ ਵੱਖਰੀ ਗੱਲ ਹੈ, ਕਿਉਂਕਿ ਜਦੋਂ ਆਪਾਂ ਸੰਸਾਰ ਵਿੱਚ ਵਿਚਰਦੇ ਹਾਂ, ਸਾਨੂੰ ਕਈ ਵਾਰ ਆਪਣੇ ਬੱਚਿਆਂ ਨੂੰ, ਕਈ ਵਾਰ ਭੈਣ ਭਰਾਵਾਂ ਨੂੰ ਗਲਤੀਆਂ ਤੋਂ ਟੋਕਣਾ ਪੈਂਦਾ ਹੈ, ਦੱਸਣਾ ਪੈਂਦਾ ਹੈ, ਆਪਣੇ ਬੱਚਿਆਂ ਨੂੰ ਝਿੜਕਣਾ ਵੀ ਪੈਂਦਾ ਹੈ। ਉਹਦੇ ਪਿੱਛੇ ਭਾਵ ਇਹ ਹੈ ਕਿ ਇਹਨਾਂ ਦਾ ਕੁਛ ਮਾੜਾ ਨਾ ਹੋਵੇ, ਇਹਨਾਂ ਨੂੰ ਸਹੀ ਅਤੇ ਗਲਤ ਦਾ ਪਤਾ ਚੱਲੇ। ਸੰਗਤ ਜੀ, ਇਹ ਗੱਲ ਸਾਡੇ ਜੀਵਨ 'ਚ, ਆਪਣੇ ਘਰਾਂ ਵਿੱਚ ਢੁੱਕ ਸਕਦੀ ਹੈ। ਇਹ ਵਾਲੀ ਬੇਨਤੀ ਸੰਗਤ ਜੀ ਬਹੁਤ ਹੀ ਛੋਟੀ ਜਿਹੀ ਹੈ, ਪਰ ਇਹ ਜੇ ਆਪਾਂ ਆਪਣੇ ਜੀਵਨ ਦੇ ਵਿੱਚ ਵਰਤ ਲਈਏ ਤੇ ਸਾਡੇ ਜੀਵਨ 'ਚ ਆਉਣ ਵਾਲੇ ਵੱਡੇ ਵੱਡੇ ਸੰਕਟਾਂ ਨੂੰ ਇਹ ਟਾਲਣ ਦੀ ਸਮਰੱਥਾ ਰੱਖਦੀ ਹੈ। ਉਹ ਕਿਵੇਂ? ਸੰਗਤ ਜੀ, ਜਦੋਂ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਗੁਰੂ ਘਰਾਂ ਦੇ ਵਿੱਚ ਭਾਵੇਂ ਉਹ ਪਿੰਡ ਵਿੱਚ ਹੋਣ, ਸ਼ਹਿਰ ਵਿੱਚ ਹੋਣ, ਭਾਵੇਂ ਪੰਜੇ ਤਖਤ ਸਾਹਿਬਾਨਾਂ ਵਿੱਚੋਂ ਆਪਾਂ ਕਿਸੇ ਗੁਰੂ ਧਾਮ ਦੀ ਯਾਤਰਾ ਕਰਨੇ ਹਾਂ, waheguru ਜੀ, ਹੱਥ ਜੋੜ ਕੇ ਇੱਕ ਬੇਨਤੀ ਆਪ ਜੀ ਦੇ ਚਰਨਾਂ ਪਾਸ ਹੈ ਕਿ ਘਰੋਂ ਟੁਰਨ ਲੱਗੇ ਕਿੰਨੀ ਵੀ ਕਾਹਲ ਹੋਵੇ, ਜੇ ਆਪ ਜੀ ਨੇ ਜ਼ਿਆਦਾ ਅੰਮ੍ਰਿਤ ਵੇਲੇ ਨਿਕਲਣਾ ਹੈ ਤੇ ਭਾਵੇਂ ਉੱਠਦਿਆਂ ਸਾਰ ਹੀ ਆਪ ਜੀ ਇਹ ਅਰਦਾਸ ਕਰੋ ਕਿ ਹੇ ਪਿਤਾ ਮਹਾਰਾਜ, ਆਪ ਜੀ ਨੇ ਕਿਰਪਾ ਕਰਕੇ ਸਾਨੂੰ ਆਪਣੇ ਦਰਾਂ 'ਤੇ ਬੁਲਾਇਆ ਹੈ ਤੇ ਆਪ ਜੀ ਕਿਰਪਾ ਕਰਕੇ ਇਸ ਸੇਵਾ ਨੂੰ ਸਫਲੀ ਕਰਨਾ, ਤਾਂ ਜੋ ਸਾਡੇ ਤੋਂ ਕੋਈ ਵੀ ਇਹੋ ਜਿਹਾ ਅਣਜਾਣੇ ਵਿੱਚ ਜਾਂ ਜਾਣ ਕੇ ਜਾਂ ਕਿਵੇਂ ਵੀ ਗਲਤੀ ਨਾਲ ਭੁੱਲਿਆਂ ਚੁੱਕਿਆਂ ਵੀ ਸਾਡੇ ਤੋਂ ਕੋਈ ਇਹੋ ਜਿਹਾ ਮਾੜਾ ਕਰਮ, ਇਹੋ ਜਿਹਾ ਬੋਲ, ਇਹੋ ਜਿਹਾ ਪਾਪ ਨਾ ਹੋ ਜਾਵੇ ਕਿ ਜਿਹਦਾ ਲੇਖਾ ਦਰਗਾਹ ਵਿੱਚ ਦੇਣ ਵਾਸਤੇ ਸਾਨੂੰ ਔਖੇ ਹੋਣਾ ਪਏ। ਆਪ ਜੀ ਅੰਗ ਸੰਗ ਸਹਾਈ ਹੋ ਕੇ ਇਸ ਯਾਤਰਾ ਨੂੰ ਸਫਲ ਕਰਨਾ। ਸੰਗਤ ਜੀ, ਘਰੋਂ ਟੁਰਨ ਲੱਗੇ ਆਪਣੇ ਘਰ ਦੇ ਜੀਆਂ ਤੋਂ ਲੈ ਕੇ ਆਪਣੇ ਨਾਲ ਦੀ ਸੰਗਤ, ਜੇ ਆਪ ਜੀ ਚੋਖੀ ਸੰਗਤ ਚੱਲੇ ਹੋ ਉਹਨਾਂ ਦੇ ਨਾਲ, ਜੇ ਤੁਸੀਂ ਕਿਸੇ ਟ੍ਰੇਨ ਵਿੱਚ ਯਾਤਰਾ ਕਰਨ ਗਏ ਹੋ ਜਾਂ ਬੱਸ ਵਿੱਚ, ਕਿਤੇ ਵੀ ਕਦੀ ਕਿਸੇ ਨੂੰ ਸੀਟ ਵਾਸਤੇ ਧੱਕਾ ਮੁੱਕੀ ਨਹੀਂ ਕਰਨੀ। ਸੰਗਤ ਜੀ, ਕੋਈ ਪਤਾ ਨਹੀਂ ਉਹ ਸਮਰੱਥ ਗੁਰੂ ਕਿਹਦੇ ਅੰਦਰ ਪ੍ਰਕਾਸ਼ ਕਰਕੇ ਆਪ ਬੈਠਾ ਹੈ। ਆਪ ਤੰਗ ਹੋ ਲਓ, ਕੋਈ ਨਹੀਂ, ਦੋ ਦਿਨ, ਚਾਰ ਦਿਨ, ਇੱਕ ਹਫ਼ਤਾ ਸਰੀਰ ਦੀ ਤੰਗੀ ਜਰਨੀ ਕੋਈ ਵੱਡੀ ਗੱਲ ਨਹੀਂ, ਪਰ ਜੇ ਅਸੀਂ ਕਿਸੇ ਦੇ ਐਸੇ ਜੁੜੇ ਹੋਏ ਦੀ ਆਤਮਾ ਨੂੰ ਠੇਸ ਪਹੁੰਚਾਈ ਤਾਂ ਸਾਨੂੰ ਕਈ ਜਨਮਾਂ ਧੱਕੇ ਖਾਣੇ ਪੈਣੇ ਨੇ।
ਸੰਗਤ ਜੀ, ਜੇ ਆਪ ਜੀ ਗੁਰੂ ਘਰਾਂ ਵਿੱਚ ਜਾ ਕੇ ਪ੍ਰਸ਼ਾਦਾ ਛਕਣ ਲੱਗੇ ਹੋ, ਤੁਹਾਨੂੰ ਜਗ੍ਹਾ ਨਹੀਂ ਮਿਲਦੀ, ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਹੀ ਸਤ ਬਚਨ waheguru ਕਹਿ ਕੇ ਭੋਜਨ ਛਕੋ, ਲੰਗਰ ਛਕੋ। ਜੇ ਕੁ ਤੁਸੀਂ ਗੁਰੂ ਘਰਾਂ 'ਚ ਜਾ ਕੇ ਪਾਠ ਕਰਦੇ ਹੋ, ਬਹਿ ਕੇ ਜਗ੍ਹਾ ਨਹੀਂ ਮਿਲਦੀ, ਕਿਰਪਾ ਕਰਕੇ ਖਲੋ ਕੇ ਕਰ ਲਓ। kirtan ਸੁਣਦੇ ਹੋ, ਪਰਿਕਰਮਾ 'ਚ ਬੈਠੇ ਹੋ, ਇਹ ਨਹੀਂ ਕਿ ਸਾਰਾ ਪਰਿਵਾਰ ਇੱਕ ਹੀ ਜਗ੍ਹਾ 'ਤੇ ਬਵੇ। ਨਹੀਂ ਸੰਗਤ ਜੀ, ਕੋਈ ਨਹੀਂ, ਜੇ ਦੂਰ ਦੁਰੇਡੇ ਵੀ ਆਪ ਜੀ ਨੂੰ ਸਥਾਨ ਮਿਲਦਾ ਹੈ, ਆਪ ਜੀ ਉਹੀ ਗੁਰੂ ਮਹਾਰਾਜ ਜੀ ਦਾ ਪ੍ਰੇਮ ਸਮਝ ਕੇ ਉੱਥੇ ਹੀ ਬਹਿ ਕੇ ਆਪਣੇ ਆਪ ਨੂੰ ਗੁਰੂ ਦੇ ਚਰਨਾਂ 'ਚ ਜੋੜੋ। ਕਹਿਣ ਦਾ ਭਾਵ ਇਹ ਹੈ ਸੰਗਤ ਜੀ, ਭਾਵੇਂ ਕਿੰਨੀ ਵੀ ਭੀੜ ਹੋਵੇ, ਜਿਵੇਂ ਹਰਿਮੰਦਰ ਸਾਹਿਬ ਆਪਾਂ ਜਾਂਦੇ ਹਾਂ ਅਤੇ ਸਾਹਮਣੇ ਦਰਸ਼ਨੀ ਡਿਉਢੀ ਤੋਂ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਤੱਕ ਬਹੁਤ ਭੀੜ ਹੁੰਦੀ ਹੈ ਕਈ ਵਾਰ। ਸੰਗਤ ਜੀ, ਕਦੀ ਵੀ ਇਸ ਗੱਲ ਦਾ ਫਾਇਦਾ ਚੁੱਕ ਕੇ ਕਿਸੇ ਨੂੰ ਜ਼ੋਰ ਦੀ ਧੱਕਾ ਨਹੀਂ ਮਾਰਨਾ, ਕਿਉਂਕਿ ਆਪਾਂ ਆਪਣੇ ਜੀਆਂ ਤੋਂ, ਹੋਰਾਂ ਤੋਂ ਤੇ ਇਹ ਗੱਲਾਂ ਬਚਾ ਲਾਂਗੇ, ਪਰ ਉਹ ਸਮਰੱਥ ਗੁਰੂ ਵੇਂਹਦਾ ਹੈ। ਜਿਸ ਮਾਂ ਪਿਓ ਦੇ ਬੱਚੇ ਆਪੇ 'ਚ ਲੜਨ ਤੇ ਮਾਂ ਪਿਓ ਨੂੰ ਚੰਗਾ ਨਹੀਂ ਲੱਗਦਾ। ਆਪਣੀ ਤੰਗੀ ਜਰ ਲੈਣ 'ਤੇ ਜੇ ਦੂਜੇ ਦਾ ਭਲਾ ਹੁੰਦਾ ਹੈ, ਇਹੋ ਜਿਹੀ ਬਿਰਤੀ ਰੱਖਣ ਵਾਲੇ ਬੱਚੇ 'ਤੇ ਮਾਤਾ ਪਿਤਾ ਦੀ ਅੱਤ ਦੀ ਖੁਸ਼ੀ ਹੁੰਦੀ ਹੈ, ਕਿਉਂਕਿ ਮਾਂ ਪਿਓ ਸਭ ਜਾਣਦੇ ਨੇ ਕਿ ਕਿਹੜੇ ਬੱਚੇ ਦੀ ਬਿਰਤੀ ਕੈਸੀ ਹੈ। ਸੋ ਸੰਗਤ ਜੀ, ਜਦੋਂ ਵੀ ਗੁਰੂ ਘਰਾਂ ਵਿੱਚ ਜਾਓ ਤੇ ਆਪਣਾ ਉੱਚਾ ਸੁੱਚਾ ਇਸ ਤਰ੍ਹਾਂ ਦਾ ਇਕਾਗਰ ਚਿੱਤ ਲੈ ਕੇ ਜਾਓ ਤਾਂ ਜੋ ਸਾਨੂੰ ਪੁੰਨ ਪ੍ਰਾਪਤ ਹੋਵੇ, ਪਾਪ ਨਹੀਂ। ਆਪਾਂ ਉੱਥੋਂ ਪੁੰਨ ਖੱਟ ਕੇ ਆਈਏ, ਪਾਪ ਨਹੀਂ। ਸੋ ਆਪ ਜੀ ਦੇ ਚਰਨਾਂ ਦੇ ਵਿੱਚ ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।